ਪਠਾਨਕੋਟ ਜ਼ਿਲ੍ਹੇ ਦੇ ਪਿੰਡ ਜਸਵਾਲੀ ਦੇ ਕੋਲ ਉਸ ਸਮੇਂ ਵੱਡਾ ਹਾਦਸਾ ਹੋ ਗਿਆ, ਜਦੋਂ ਇੱਕ ਬਾਪ ਅਤੇ ਬੇਟੀ ਗੁਰਦੁਆਰਾ ਸ਼੍ਰੀ ਬਾਠ ਸਾਹਿਬ ਵਿਖੇ ਮੱਥਾ ਟੇਕ ਕੇ ਆਪਣੇ ਘਰ ਬਟਾਲਾ ਵਾਪਸ ਜਾ ਰਹੇ ਸਨ, ਜਿਨ੍ਹਾਂ ਦੀ ਕਾਰ ਪਿੰਡ ਜਸਵਾਲੀ ਦੇ ਕੋਲ ਯੂਬੀਡੀਸੀ ਨਹਿਰ ਦੇ ਵਿੱਚ ਡਿੱਗ ਗਈ, ਜਿਸ ਦੇ ਕਾਰਨ ਬੇਟੀ ਦੀ ਮੌਤ ਹੋ ਗਈ। ਸਥਾਨਕ ਲੋਕਾਂ ਨੂੰ ਜਿਵੇਂ ਇਸ ਘਟਨਾ ਦਾ ਪਤਾ ਲੱਗਿਆ ਤਾਂ ਉਹਨਾਂ ਤੁਰੰਤ ਬਾਪ ਨੂੰ ਬਚਾ ਲਿਆ। ਘਟਨਾ ਦੀ ਜਾਣਕਾਰੀ ਮਿਲਣ ਤੋਂ ਬਾਅਦ ਜ਼ਿਲ੍ਹਾ ਪ੍ਰਸ਼ਾਸਨ ਦੀ ਮਦਦ ਨਾਲ ਪਾਣੀ ਬੰਦ ਕਰਵਾ ਕੇ ਮ੍ਰਿਤਕ ਲੜਕੀ ਦੀ ਲਾਸ਼ ਨੂੰ ਵੀ ਪਾਣੀ ਚੋਂ ਬਾਹਰ ਕੱਢਿਆ ਗਿਆ ਅਤੇ ਜਿਸ ਵਿਅਕਤੀ ਨੂੰ ਬਚਾਇਆ ਗਿਆ ਹੈ, ਉਹ ਪੰਜਾਬ ਪੁਲਿਸ ਵਿੱਚ ਬਤੌਰ ਏਐਸਆਈ ਤੈਨਾਤ ਹੈ। ਕ੍ਰੇਨ ਦੀ ਮਦਦ ਨਾਲ ਕਾਰ ਨੂੰ ਵੀ ਨਹਿਰ ਚੋਂ ਬਾਹਰ ਕੱਢ ਲਿਆ ਗਿਆ ਹੈ। ਇਸ ਸੰਬੰਧੀ ਜ਼ਿਆਦਾ ਜਾਣਕਾਰੀ ਦਿੰਦਿਆਂ ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਕਾਰ ਪਿੰਡ ਜਸਵਾਲੀ ਦੇ ਕੋਲ ਯੂਬੀਡੀਸੀ ਨਹਿਰ ਦੇ ਵਿੱਚ ਡਿੱਗ ਗਈ ਹੈ, ਜਿਸ ਵਿੱਚ ਦੋ ਲੋਕ ਸਵਾਰ ਸਨ, ਜੋ ਕਿ ਬਾਪ ਅਤੇ ਬੇਟੀ ਹਨ। ਉਹਨਾਂ ਦੱਸਿਆ ਕਿ ਬਾਪ ਨੂੰ ਸਥਾਨਕ ਲੋਕਾਂ ਵੱਲੋਂ ਬਚਾ ਲਿਆ ਗਿਆ, ਪਰ ਬੇਟੀ ਦੀ ਮੌਤ ਹੋ ਗਈ ਹੈ। ਜਿਸ ਸ਼ਖਸ ਨੂੰ ਬਚਾਇਆ ਗਿਆ, ਉਹ ਪੰਜਾਬ ਪੁਲਿਸ ਵਿੱਚ ਬਤੌਰ ਏਐਸਆਈ ਤੈਨਾਤ ਹਨ, ਜੋ ਕਿ ਗੁਰਦੁਆਰਾ ਸ਼੍ਰੀ ਬਾਠ ਸਾਹਿਬ ਵਿਖੇ ਮੱਥਾ ਟੇਕਣ ਆਏ ਹੋਏ ਸਨ।
ਬੜਾ ਮੰਦਭਾਗਾ ਹਾਦਸਾ ਹੈ ਜੀ ਇਹ। ਤੇ ਪੁਲਿਸ ਨੂੰ ਸਵੇਰੇ ਇਤਲਾਹ ਮਿਲੀ ਸੀ ਕਿ ਇੱਕ ਕਾਰ ਜਿਹੜੀ ਆ ਵਾਈਟ ਕਲਰ ਦੀ, ਉਹ ਬਾਠ ਸਾਹਿਬ ਤੋਂ ਇਹ ਨਹਿਰ ਆ ਰਹੀ ਹੈ ਇੱਧਰਲੇ ਪਾਸੇ, ਤੇ ਨਹਿਰ ਵਿੱਚ ਕਾਫੀ ਜ਼ਿਆਦਾ ਪਾਣੀ ਆ ਔਰ ਇੱਕ ਕਾਰ ਹੈ, ਉਹ ਨਹਿਰ ਦੇ ਵਿੱਚ ਜਿਹੜੀ ਹੈਗੀ ਹੈ ਡਿੱਗ ਗਈ ਹੈ। ਉਸ ਤੋਂ ਬਾਅਦ ਪੁਲਿਸ ਤੇ ਲੋਕਲ ਜਿਹੜੇ ਹੈਗੇ ਲੋਕ ਇੱਥੇ ਦੇ ਨੇੜੇ ਤੇੜੇ ਦੇ ਸੀਗੇ, ਫਾਰਮ ਵੀ ਹੈਗੇ ਇੱਥੇ, ਡੇਰੇ ਵੀ ਆ, ਉਹ ਵੀ ਪਹੁੰਚੇ ਆ। ਜਦੋਜਹਿਦ ਤੋਂ ਬਾਅਦ ਜਿਹੜੇ ਇਹਦੇ ਵਿੱਚ ਇੱਕ ਬੰਦੇ ਨੂੰ ਤਾਂ ਬਚਾ ਲਿਆ ਗਿਆ, ਜਿਹਨਾਂ ਦਾ ਨਾਂ ਜਰਮਨਜੀਤ ਸਿੰਘ ਆ, ਜਿਹੜੇ ਕਿ ਪੰਜਾਬ ਪੁਲਿਸ ਦੇ ਵਿੱਚ ਬਟਾਲੇ ਏਐਸਆਈ ਤੈਨਾਤ ਆ। ਔਰ ਉਹਨਾਂ ਦੀ ਜਿਹੜੀ ਬੇਟੀ ਆ, ਕਿਉਂਕਿ ਪਾਣੀ ਕਾਫੀ ਜ਼ਿਆਦਾ ਸੀ, ਕਾਰ ਜਿਹੜੀ ਉਹ ਡਰਾਊਨ ਹੋ ਚੁੱਕੀ ਸੀ, ਥੱਲੇ ਡੁੱਬ ਚੁੱਕੀ ਸੀ, ਇਸ ਕਰਕੇ ਬਿਨਾਂ ਹਾਈਡਰਾ ਤੋਂ, ਬਿਨਾਂ ਕ੍ਰੇਨ ਦੀ ਮਦਦ ਤੋਂ ਉਹਨੂੰ ਬਾਹਰ ਨਹੀਂ ਸੀ ਨਿਕਾਲਿਆ ਜਾ ਸਕਦਾ। ਤੋ ਉਹ ਬੱਚੀ ਦੀ ਅੰਦਰ, ਕਾਰ ਦੇ ਅੰਦਰ ਜਿਹੜੀ ਹੈਗੀ ਮੌਤ ਹੋ ਗਈ ਆ। ਬੱਚੀ ਦੀ ਉਮਰ ਤਕਰੀਬਨ 18 ਸਾਲ ਦੀ ਆ ਤੇ ਦੋਨੋਂ ਬਾਪ ਤੇ ਬੇਟੀ ਆ। ਤੇ ਇਹਦੇ ਕਾਰਨਾਂ ਦਾ ਅਸੀਂ ਤਫਤੀਸ਼ ਕਰ ਰਹੇ ਹਾਂ। ਸਾਡੀਆਂ ਟੀਮਸ ਜਿਹੜੀਆਂ ਉਹ ਪਹੁੰਚ ਚੁੱਕੀਆਂ, ਤਫਤੀਸ਼ ਕਰ ਰਹੇ ਹਾਂ ਕੀ ਕਾਰਨ ਆ, ਕਿਸ ਕਾਰਨ ਇਹ ਕਾਰ ਕਿਵੇਂ ਅੰਦਰ ਗਈ ਨਹਿਰ ਦੇ, ਉਹ ਸਾਰੀ ਤਫਤੀਸ਼ ਤੋਂ ਬਾਅਦ ਪਤਾ ਲੱਗੇਗਾ।
ਸਰ, ਜਿਹੜੇ ਦੂਸਰੇ ਸੀਗੇ, ਉਹ ਉਹਨਾਂ ਦੀ ਹਾਲਤ ਕਿਦਾਂ ਦੀ ਹੈ?
ਹੁਣ ਦੱਸਦੇ ਕਿ ਉਹ ਹੋਸ਼ ਵਿੱਚ ਆ ਗਏ, ਹਸਪੀਟਲ ਉਹਨਾਂ ਨੂੰ ਐਡਮਿਟ ਕਰਾਇਆ ਗਿਆ ਸੀਗਾ, ਉਹ ਹੋਸ਼ 'ਚ ਆ ਗਏ ਆ। ਤੇ ਸਾਰੇ ਹਾਲਾਤਾਂ ਦਾ ਜਾਇਜ਼ਾ ਲੈ ਕੇ ਫਿਰ ਜੈਸੀ ਸਾਨੂੰ ਹੋਏਗੀ ਕਾਰਵਾਈ, ਉਹ ਉਸ ਤਰ੍ਹਾਂ ਦੀ ਕਾਰਵਾਈ ਕਰ ਦਿੱਤੀ ਜਾਏਗੀ।
ਸਰ, ਚਲਾ ਕੌਣ ਰਿਹਾ ਸੀ?
ਫਾਦਰ ਉਹਦੇ ਚਲਾ ਰਹੇ ਸੀ।
ਸਰ, ਕਿੰਨੇ ਕੁ ਵਜੇ ਦੀ ਵਾਰਦਾਤ ਹੈ ਸਵੇਰ ਦੀ?
ਸਵੇਰੇ ਤਕਰੀਬਨ 10, 9:30, 9:30, 10 ਵਜੇ ਦੇ ਵਿੱਚ ਵਿੱਚ ਇਹ ਵਾਰਦਾਤ ਜਿਹੜੀ ਹੈਗੀ ਆ, ਘਟਨਾ ਵਾਪਰੀ ਹੈ ਜੀ।
ਸਰ, ਉਹ ਪਤਾ ਲੱਗਿਆ ਕਿ ਬਟਾਲੇ ਤੋਂ ਜਾ ਰਹੇ ਸੀਗੇ, ਲੇਕਿਨ ਉਹ ਬਾੜ ਸਾਹਿਬ
ਇੱਕ ਇਹਨਾਂ ਦੇ ਰਿਸ਼ਤੇਦਾਰ ਹੈਗੇ, ਇੱਥੇ ਨਜ਼ਦੀਕ ਹੀ ਪਿੰਡ ਆ। ਇੱਕ ਇਹਨਾਂ ਦੇ ਰਿਸ਼ਤੇਦਾਰ, ਇਹਨਾਂ ਦੀ ਬੇਸਿਕਲੀ ਲੜਕੀ ਦੀ ਮਾਸੀ ਆ, ਇੱਥੇ ਰਹਿੰਦੀ ਨਜ਼ਦੀਕ। ਉਹਨਾਂ ਦੇ ਪਾਸ ਲੜਕੀ ਆਈ ਹੋਈ ਸੀ ਕੁਝ ਦਿਨ ਤੋਂ ਰਹਿਣ ਵਾਸਤੇ। ਤੇ ਬਾਠ ਸਾਹਿਬ ਜਿਹੜੇ ਹੈਗੇ ਆ, ਸਾਡੇ ਬੜੇ ਪਠਾਨਕੋਟ ਦੇ ਪ੍ਰਸਿੱਧ ਇਤਿਹਾਸਕ ਬਾਬਾ ਸ਼੍ਰੀ ਚੰਦ ਜੀ ਦੇ ਗੁਰਦੁਆਰਾ ਸਾਹਿਬ ਹੈਗੇ ਆ। ਉੱਥੇ ਲੋਕ ਸੰਗਤ ਵੈਸੇ ਦੂਰ ਦੁਰਾਡੇ ਤੋਂ ਵੀ ਆਉਂਦੀ ਆ, ਗੁਰਦੁਆਰਾ ਸਾਹਿਬ ਬਹੁਤੀ ਦੂਰ ਨਹੀਂ ਹੈਗੇ ਇੱਥੋਂ। ਤੇ ਇੱਥੇ ਕਿਵੇਂ ਪਹੁੰਚੇ? ਕਿਉਂਕਿ ਇਹ ਰਸਤਾ ਜਿਹੜਾ ਹੈਗਾ ਆ, ਇਹ ਨਹਿਰ ਦੇ ਨਾਲ ਨਾਲ ਜਾ ਰਿਹਾ ਹੈਗਾ। ਸੋ ਸਾਰੀ ਤਫਤੀਸ਼ ਤੋਂ ਬਾਅਦ ਪਤਾ ਲੱਗਿਆ।